ਧੜੇਬੰਦੀ ਤਾਂ ਚਲੋ ਥੋੜ੍ਹਾ ਬਹੁਤਾ ਕੰਪੀਟੀਸ਼ਨ ਹੁੰਦਾ।
ਜੀ।
ਜਿਵੇਂ ਹੁਣ ਪਾਰਲੀਮੈਂਟ ਇਲੈਕਸ਼ਨ ਨੂੰ ਲੈ ਕੇ ਹੀ ਹੈ, ਮੰਨ ਲਓ ਮੈਂ ਦਾਅਵੇਦਾਰ ਹਾਂ, ਮੇਰੇ ਬਰਾਬਰ ਹੋਰ ਵੀ ਦੋ ਚਾਰ ਬੰਦੇ ਦਾਅਵਾ ਰੱਖਦੇ ਨੇ, ਤਾਂ ਉਹ ਜਿਹੜੀ ਇਲੈਕਸ਼ਨ ਟਿਕਟ ਮਿਲਣ ਤੱਕ ਥੋੜ੍ਹੀ ਬਹੁਤੀ ਖਿੱਚ ਧੂਹ ਨੈਚੁਰਲੀ ਹਰ ਪਾਰਟੀ 'ਚ ਹੁੰਦੀ ਹੈ।
ਜੀ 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 ਜੀ
ਆਮ ਆਦਮੀ ਪਾਰਟੀ ਵੀ ਸੀਗੀ, ਪੰਜ ਸੱਤ ਬੰਦੇ ਟਿਕਟ ਦੀ ਮੰਗ ਰੱਖਦੇ ਸੀਗੇ, ਪਰ ਜਿਹੜੇ ਮੰਗਦੇ ਸੀ ਉਹਨਾਂ 'ਚੋਂ ਕਿਸੇ ਨੂੰ ਵੀ ਨਹੀਂ ਮਿਲੀ ਵਿਚਾਰੇ ਨੂੰ।
ਜੀ।
ਪਰ ਜਿੱਥੋਂ ਤੱਕ ਮੈਂ ਸਮਝਦਾ ਵੀ ਸਾਡੇ ਜਿਹੜਾ ਜਿਹੜੀ ਇਹ ਥੋੜ੍ਹੀ ਬਹੁਤੀ ਕਸਮਕਸ ਹੈ ਜਾਂ ਬੱਚ ਇਹ ਟਿਕਟ ਮਿਲਣ ਤੱਕ ਹੈ, ਹਰੇਕ ਬੰਦੇ ਨੇ ਆਪਣਾ ਜ਼ੋਰ ਦਿਖਾਉਣਾ ਹੁੰਦਾ ਟਿਕਟ ਮਿਲਣ ਤੱਕ ਵੀ ਮੇਰੇ ਨਾਲ ਜ਼ਿਆਦਾ ਲੋਕ ਨੇ, ਅਤੇ ਜਦੋਂ ਟਿਕਟ ਅਨਾਊਂਸ ਹੋ ਗਈ ਤਾਂ ਸਾਰੇ ਅਸੀਂ ਇਕੱਠੇ ਹੋ ਕੇ ਇੱਕ ਇੱਕ ਟੀਮ ਬਣਾ ਕੇ ਇਲੈਕਸ਼ਨ ਲੜਾਂਗੇ।
ਅੱਛਾ।
ਕੁਛ ਨਾ ਕੁਛ ਦੇਖੋ, ਸਾਰੇ ਨਵੇਂ ਵੀ ਨਹੀਂ, ਕੁਛ ਪੁਰਾਣਿਆਂ ਦੀ ਵੀ ਲੋੜ ਹੁੰਦੀ ਹੈ, ਉਹਨਾਂ ਦੇ ਤਜਰਬੇ ਦੀ, ਉਹਨਾਂ ਦੇ ਸਹਿਯੋਗ ਦੀ, ਉਹਨਾਂ ਦੀ ਵੀ ਲੋੜ ਹੁੰਦੀ ਹੈ।
ਹੂੰ ਜੀ ਜੀ
ਅਤੇ ਕੁਛ ਨਾ ਕੁਛ ਮੈਂ ਚਾਹੁੰਦਾ ਵੀ ਸਾਰੇ ਲੀਡਰਸ਼ਿਪ ਵੀ ਚਾਹੁੰਦੀ ਵੀ ਕੁਛ ਨਵੇਂ ਵੀ ਹੋਣੇ ਚਾਹੀਦੇ ਨੇ, ਰਲਵਾਂ ਮਿਲਵਾਂ ਕੰਮ।
ਜੀ ਬਿਲਕੁਲ।
ਜੇ ਅਸੀਂ ਕਹੀਏ ਵੀ ਸਾਰੇ ਪੁਰਾਣੇ ਹੋਣ ਅਤੇ ਹੁਣ ਕੋਈ ਜੇ ਕਹੀਏ ਵੀ ਬਹੁਤ ਵੱਡਾ ਚਿਹਰਾ ਚਾਹੀਦਾ, ਉਹ ਚਿਹਰੇ ਵਾਲੀ ਗੱਲ ਤਾਂ ਲੋਕਾਂ ਨੇ ਖਤਮ ਕਰਤੀ।
ਹੂੰ ਹੂੰ। ਦੋਸਤੋ ਸਤਿ ਸ੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ nirpakh post ਦੇ ਨਾਲ। ਮੈਂ ਜਗਸੀਰ ਸਿੰਘ ਸੰਧੂ ਬਰਨਾਲਾ ਤੋਂ ਅੱਜ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਲੋਕ ਸਭਾ ਚੋਣਾਂ ਦੇ ਸੰਬੰਧ ਦੇ ਵਿੱਚ। ਸੋ ਚੋਣ ਕਮਿਸ਼ਨ ਨੇ ਲੋਕ ਸਭਾ ਚੋਣਾਂ ਦਾ ਐਲਾਨ ਆ ਜਿਹੜਾ ਕਰ ਦਿੱਤਾ, ਡੇਟਾਂ ਅਨਾਉਂਸ ਨੇਗੀਆਂ, ਅਖੀਰਲੇ ਗੇੜ ਦੇ ਵਿੱਚ ਪੰਜਾਬ ਦੀਆਂ ਇਲੈਕਸ਼ਨ ਆ ਜਿਹੜੀ ਹੋਣੀ ਹੈਗੀ। ਸੋ ਇਹਦੇ ਵਿੱਚ ਹੁਣ ਆਮ ਆਦਮੀ ਪਾਰਟੀ ਵੱਲੋਂ ਆਪਣੇ ਅੱਠ ਕੈਂਡੀਡੇਟ ਆ ਜਿਹੜੇ ਉਹ ਉਤਾਰ ਦਿੱਤੇ ਗਏ ਨੇ। ਲੋਕ ਸਭਾ ਹਲਕਾ ਸੰਗਰੂਰ ਤੋਂ ਜਿਹੜਾ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਬਣਾਇਆ ਮੀਤ ਹੇਅਰ ਨੂੰ, ਜਿਹੜੇ ਬਰਨਾਲਾ ਤੋਂ ਵਿਧਾਇਕ ਨੇਗੇ, ਅਤੇ ਦੂਸਰੇ ਪਾਸੇ ਇੱਥੋਂ ਸਿਟਿੰਗ ਐਮ ਪੀ ਜਿਹੜੇ ਸਿਮਰਨਜੀਤ ਸਿੰਘ ਮਾਨ ਸੰਗਰੂਰ ਤੋਂ, ਉਹਨਾਂ ਨੇ ਵੀ ਆਪਣੀਆਂ ਸਰਗਰਮੀਆਂ ਵਿੱਢ ਦਿੱਤੀਆਂ ਨੇਗੀਆਂ। ਸੋ ਹਾਲਾਂਕਿ ਦੂਸਰੀਆਂ ਪਾਰਟੀਆਂ ਵੱਲੋਂ ਉਸ ਤਰ੍ਹਾਂ ਦਾ ਹਜੇ ਨਾ ਤਾਂ ਸਰਗਰਮੀ ਦਿਖਾਈ ਦੇ ਰਹੀ ਹੈ, ਨਾ ਹੀ ਉਮੀਦਵਾਰ ਆ ਜਿਹੜੇ ਅਨਾਉਂਸ ਕੀਤੇ ਗਏ ਆ। ਸਾਡੇ ਨਾਲ ਇਸ ਵੇਲੇ ਨੇ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਕੁਲਦੀਪ ਸਿੰਘ ਕਾਲਾ ਢਿੱਲੋਂ ਜੀ। ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਸਟ੍ਰੈਟਜੀ ਹੈ ਕਾਂਗਰਸ ਪਾਰਟੀ ਦੀ, ਅਜੇ ਕਿੰਨੀ ਕੁ ਦੇਰ ਤੱਕ ਸਰਗਰਮੀਆਂ ਜਿਹੜੀ ਸ਼ੁਰੂ ਹੋਊ, ਕੌਣ ਉਮੀਦਵਾਰ ਆ ਸਕਦਾ ਆ ਸਕਦਾ ਇੱਥੋਂ ਅਤੇ ਕੌਣ ਉਮੀਦਵਾਰ ਇੱਥੇ ਵੱਧ ਡਿਜ਼ਰਵ ਕਰਦਾ। ਸੋ ਸਭ ਤੋਂ ਪਹਿਲਾਂ ਢਿੱਲੋਂ ਸਾਹਿਬ ਤੁਹਾਡਾ ਸਵਾਗਤ ਹੈ ਜੀ।
Thank you.
Dhillon ਸਾਹਿਬ, ਜਿਵੇਂ ਆਪਾਂ ਗੱਲਬਾਤ ਕੀਤੀ ਹੈ ਦਰਸ਼ਕਾਂ ਨਾਲ, ਸਰਗਰਮੀਆਂ ਜਿਹੜੀਆਂ ਵਿੱਢ ਦਿੱਤੀਆਂ ਗਈਆਂ, ਅਜੇ ਕਾਂਗਰਸ ਪਾਰਟੀ ਵੱਲੋਂ ਉਸ ਤਰ੍ਹਾਂ ਦੀ ਸਰਗਰਮੀ ਦਿਖਾਈ ਨਹੀਂ ਦੇ ਰਹੀ, ਕਿਵੇਂ ਲੱਗਦਾ ਤੁਹਾਨੂੰ?
ਨਹੀਂ, ਅਸੀਂ ਤਾਂ ਪਹਿਲਾਂ ਤੋਂ ਹੀ ਜਿਹੜੀ ਸਾਰੇ ਜਿਹੜੇ ਆਗੂ ਨੇ ਸਾਡੇ ਆਪੋ ਆਪਣੇ ਹਲਕਿਆਂ ਦੇ ਵਿੱਚ, ਜਿਵੇਂ ਇੱਥੇ ਜ਼ਿਲ੍ਹਾ ਬਰਨਾਲੇ ਦੇ ਵਿੱਚ ਮੈਂ ਲੱਗਿਆ ਹੋਇਆ, ਅਤੇ ਸਿਰਫ ਕੈਂਡੀਡੇਟ ਦਾ ਐਲਾਨ ਹੀ ਨਹੀਂ ਹੋਇਆ, ਲੇਕਿਨ ਸਾਡਾ ਕੈਂਡੀਡੇਟ ਕੋਈ ਵੀ ਹੋਵੇ ਅਸੀਂ ਪੂਰੇ ਤਿਆਰ ਹਾਂ ਇਲੈਕਸ਼ਨ ਲੜਨ ਵਾਸਤੇ।
ਜੀ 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 ਜੀ
ਅਤੇ ਤਕਰੀਬਨ ਡੇਲੀ ਮੇਰੀਆਂ ਵੀ ਦਸ ਤੋਂ ਪੰਦਰਾਂ ਪ੍ਰੋਗਰਾਮ ਹੁੰਦੇ ਆ ਜਿੱਥੇ ਮੈਂ ਜਾਂਦਾ।
ਨਹੀਂ, ਤੁਹਾਡੀ ਉਹੀ ਸਰਗਰਮੀ ਦੀ ਗੱਲ ਕਰਦੇ, ਚਲੋ ਹੁਣ ਤਾਂ ਇਲੈਕਸ਼ਨ ਦੀ ਗੱਲ ਆ, ਤੁਹਾਡੀ ਸਰਗਰਮੀ ਤਾਂ ਵੈਸੇ ਵੀ ਉਸੇ ਤਰ੍ਹਾਂ ਹੀ ਰਹੀ ਹੈਗੀ ਜਿਵੇਂ ਤੁਸੀਂ ਪਹਿਲਾਂ ਵੀ ਬਗੈਰ ਇਲੈਕਸ਼ਨ ਤੋਂ ਵੀ ਜਦੋਂ ਤੋਂ ਤੁਸੀਂ ਕਮਾਂਡ ਸਾਂਭੀ ਹੈ, ਸਰਗਰਮੀ ਤੁਹਾਡੀ ਦੇਖਣ ਨੂੰ ਤੁਸੀਂ ਹਰ ਸਮੇਂ ਲੋਕਾਂ ਦੇ ਵਿੱਚ ਵਿਚਰਨ ਵਾਲੇ ਇੱਕ ਯੂਥ ਆਗੂ ਦੇ ਵਜੋਂ, ਇੱਕ ਨੌਜਵਾਨ ਆਗੂ ਦੇ ਵਜੋਂ ਸਥਾਪਿਤ ਹੋ ਚੁੱਕੇ ਹੋ। ਪਰ ਇੱਥੇ ਹੁਣ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਅੱਜ ਲੋਕ ਸਭਾ ਹਲਕੇ ਸੰਗਰੂਰ ਦੀ, ਸੋ ਸਮਾਂ ਬੜਾ ਬਦਲਿਆ। ਜਿਵੇਂ ਅਸੀਂ ਪਿਛਲੀਆਂ ਚੋਣਾਂ 'ਚ ਦੇਖਦੇ ਹਾਂ ਆਮ ਆਦਮੀ ਪਾਰਟੀ ਦਾ ਉਭਾਰ ਹੋਇਆ ਪੰਜਾਬ ਦੇ ਵਿੱਚ, ਤਾਂ ਲੋਕਾਂ ਨੇ ਯੰਗ ਚਿਹਰਿਆਂ ਨੂੰ, ਮਤਲਬ ਨੌਜਵਾਨ ਚਿਹਰਿਆਂ ਨੂੰ ਅੱਗੇ ਲੈ ਕੇ ਆਂਦਾ। ਪੁਰਾਣੀ ਰਵਾਇਤੀ ਲੀਡਰਸ਼ਿਪ ਹੈ, ਉਹ ਤੋਂ ਉਹ ਤੋਂ ਲੋਕ ਜਿਵੇਂ ਪਾਸਾ ਨਹੀਂ ਵੱਟਿਆ ਹੁੰਦਾ, ਇਸ ਤਰ੍ਹਾਂ ਲੱਗਦਾ ਹੈਗਾ। ਸੋ ਕਿਵੇਂ ਲੱਗਦਾ ਵੀ ਤੁਹਾਨੂੰ ਕਾਂਗਰਸ ਪਾਰਟੀ ਵੀ ਕੋਈ ਨਵੇਂ ਚਿਹਰਿਆਂ ਨੂੰ ਉਤਾਰਨ ਦੇ ਵਿੱਚ ਮੂਡ ਦੇ ਵਿੱਚ ਹੈ? ਤੁਸੀਂ ਖੁਦ ਵੀ ਸੁਣਨ ਦੇ ਵਿੱਚ ਆਇਆ ਵੀ ਇੱਥੋਂ ਦਾਅਵੇਦਾਰ ਹੋ।
ਹਾਂ ਬਿਲਕੁਲ ਜੀ, ਪਾਰਟੀ ਨੇ ਇੱਕ ਸਿਸਟਮ ਬਣਾਇਆ ਵੀ ਉਹ ਐਪਲੀਕੇਸ਼ਨਾਂ ਮੰਗੀਆਂ ਨੇ, ਜਿਨ੍ਹਾਂ ਦੇ ਵਿੱਚੋਂ ਮੈਂ ਵੀ ਆਪਣੀ ਦਾਅਵੇਦਾਰੀ ਰੱਖੀ ਹੈ।
ਜੀ।
ਉਹ ਤੋਂ ਬਾਅਦ ਉਹ ਇੱਕ ਪੈਨਲ ਬਣਿਆ ਤਿੰਨ ਚਾਰ ਬੰਦੇ, ਜੋ ਵੀ ਪਾਰਟੀ ਨੂੰ ਲੱਗਦਾ ਸੀ ਵੀ ਇਹ ਬੰਦੇ ਜਿਹਨੇ ਅਪਲਾਈ ਕੀਤਾ ਵੀ ਇਹ ਬੰਦੇ ਡਿਜ਼ਰਵ ਕਰਦੇ ਨੇ ਜਾਂ ਕੰਮ ਕਰਦੇ ਨੇ ਜਾਂ ਲੋਕਾਂ 'ਚ ਇਹਨਾਂ ਦਾ ਕੋਈ ਬੋਲਬਾਲਾ, ਉਹਨਾਂ ਦਾ ਪਾਰਟੀ ਸਰਵੇ ਕਰਵਾਇਆ ਅਤੇ ਉਹ ਸਰਵੇ ਬੜਾ ਅਹਿਮ ਹੋਊਗਾ ਟਿਕਟਾਂ ਦਵਾਉਣ ਦੇ ਵਿੱਚ, ਕਿਉਂਕਿ ਪਾਰਟੀ ਨੇ ਸੀਟ ਜਿੱਤਣੀ ਹੈ ਅਤੇ ਮੈਨੂੰ ਲੱਗਦਾ ਵੀ ਜਿਹੜਾ ਜਿੱਤਣ ਵਾਲਾ ਕੈਂਡੀਡੇਟ ਹੋਊਗਾ, ਜੋ ਪਾਰਟੀ ਨੂੰ ਲੱਗਦਾ ਵੀ ਇਹ ਜਿੱਤਣ ਦੀ ਸਮਰੱਥਾ ਰੱਖਦਾ, ਅਜਿਹੇ ਆਗੂ ਨੂੰ ਟਿਕਟ ਦਿੱਤੀ ਜਾਊਗੀ।
ਜੀ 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 ਹਾਂ ਬਿਲਕੁਲ। ਇਹਦੇ 'ਚ ਇੱਕ ਹੋਰ ਗੱਲ ਢਿੱਲੋਂ ਸਾਹਿਬ ਜਿਹੜੀ ਆਉਂਦੀ ਆ, ਉਹ ਜਿਹੜੀਆਂ ਪੁਰਾਣੀਆਂ ਪਾਰਟੀਆਂ ਜਿਵੇਂ ਕਾਂਗਰਸ ਆ, ਅਕਾਲੀ ਦਲ ਆ ਜਾਂ ਹੋਰ ਵੀ ਅਸੀਂ ਪਾਰਟੀਆਂ ਦੀ ਪੁਰਾਣੀਆਂ ਦੀ ਗੱਲ ਕਰਦੇ ਹੈਗੇ, ਉਹ ਲੰਮੇ ਸਮੇਂ ਤੋਂ ਪਾਰਟੀਆਂ ਦੇ ਵਿੱਚ ਲੋਕ ਵਿਚਰਦੇ ਆ, ਉਹਦੇ ਵਿੱਚ ਧੜੇਬੰਦੀ ਬਹੁਤ ਹੋ ਜਾਂਦੀ ਆ। ਪੁਰਾਣੀਆਂ ਪਾਰਟੀਆਂ ਜ਼ਿਆਦਾ ਧੜੇਬੰਦੀ ਹੈਗੀ, ਮਤਲਬ ਮਸਲਨ ਜੇ ਅਸੀਂ ਗੱਲ ਕਰੀਏ ਅਕਾਲੀ ਦਲ ਦੇ ਵਿੱਚ ਵੀ ਇੱਥੇ ਰਹੀ, ਹਾਲਾਂਕਿ ਟੁੱਟ ਭੱਜ ਵੀ ਹੋਈ ਉਸ ਤੋਂ ਬਾਅਦ। ਇਸੇ ਤਰ੍ਹਾਂ ਹੀ ਕਾਂਗਰਸ ਪਾਰਟੀ ਦੇ ਵਿੱਚ ਵੀ ਕਈ ਗਰੁੱਪ ਹੈ ਜਿਹੜੇ ਉਹ ਮਤਲਬ ਧੜੇਬੰਦੀ ਹੈ। ਪਰ ਉਸ ਧੜੇਬੰਦੀ 'ਚੋਂ ਪਾਰਟੀ ਕਿਵੇਂ ਨਿਕਲਣਾ ਚਾਹੂਗੀ? ਉਹ ਜਿਹੜਾ ਕੈਂਡੀਡੇਟ ਹੈ ਉਹ ਧੜੇਬੰਦੀ ਨੂੰ ਤੋੜ ਕੇ ਕਿਵੇਂ?
ਨਹੀਂ, ਕੋਈ ਧੜੇਬੰਦੀ ਤਾਂ ਚਲੋ ਥੋੜ੍ਹਾ ਬਹੁਤਾ ਕੰਪੀਟੀਸ਼ਨ ਹੁੰਦਾ, ਜਿਵੇਂ ਹੁਣ ਪਾਰਲੀਮੈਂਟ ਇਲੈਕਸ਼ਨ ਨੂੰ ਲੈ ਕੇ ਹੀ ਹੈ, ਮੰਨ ਲਓ ਮੈਂ ਦਾਅਵੇਦਾਰ ਹਾਂ, ਮੇਰੇ ਬਰਾਬਰ ਹੋਰ ਵੀ ਦੋ ਚਾਰ ਬੰਦੇ ਦਾਅਵਾ ਰੱਖਦੇ ਨੇ, ਤਾਂ ਉਹ ਜਿਹੜੀ ਇਲੈਕਸ਼ਨ ਟਿਕਟ ਮਿਲਣ ਤੱਕ ਥੋੜ੍ਹੀ ਬਹੁਤੀ ਖਿੱਚ ਧੂਹ ਨੈਚੁਰਲੀ ਹਰ ਪਾਰਟੀ 'ਚ ਹੁੰਦੀ ਹੈ।
ਜੀ। ਜੀ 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 ਜੀ
ਆਮ ਆਦਮੀ ਪਾਰਟੀ ਵੀ ਸੀਗੀ, ਪੰਜ ਸੱਤ ਬੰਦੇ ਟਿਕਟ ਦੀ ਮੰਗ ਰੱਖਦੇ ਸੀਗੇ, ਪਰ ਜਿਹੜੇ ਮੰਗਦੇ ਸੀ ਉਹਨਾਂ 'ਚੋਂ ਕਿਸੇ ਨੂੰ ਵੀ ਨਹੀਂ ਮਿਲੀ ਵਿਚਾਰੇ ਨੂੰ, ਠੀਕ ਹੈ।
ਜੀ ਜੀ ਜੀ
ਅਤੇ ਉਹਨਾਂ 'ਚ ਨਿਰਾਸ਼ਾ ਲਾ ਮਤਲਬ ਕੁਦਰਤੀ ਹੈ।
ਜੀ ਜੀ।
ਪਰ ਜਿੱਥੋਂ ਤੱਕ ਮੈਂ ਸਮਝਦਾ ਵੀ ਸਾਡੇ ਜਿਹੜਾ ਜਿਹੜੀ ਇਹ ਥੋੜ੍ਹੀ ਬਹੁਤੀ ਕਸਮਕਸ ਹੈ ਜਾਂ ਬੱਚ ਇਹ ਟਿਕਟ ਮਿਲਣ ਤੱਕ ਹੈ, ਹਰੇਕ ਬੰਦੇ ਨੇ ਆਪਣਾ ਜ਼ੋਰ ਦਿਖਾਉਣਾ ਹੁੰਦਾ ਟਿਕਟ ਮਿਲਣ ਤੱਕ ਵੀ ਮੇਰੇ ਨਾਲ ਜ਼ਿਆਦਾ ਲੋਕ ਨੇ। ਅਤੇ ਜਦੋਂ ਟਿਕਟ ਅਨਾਊਂਸ ਹੋ ਗਈ ਤਾਂ ਸਾਰੇ ਅਸੀਂ ਇਕੱਠੇ ਹੋ ਕੇ ਇੱਕ ਇੱਕ ਟੀਮ ਬਣਾ ਕੇ ਇਲੈਕਸ਼ਨ ਲੜਾਂਗੇ।
ਵੈਸੇ ਇੱਕ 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 ਗੱਲ ਆ, ਤੁਹਾਡਾ ਖਾਸਾ ਕਲੇਸ਼ ਬੀਜੇਪੀ 'ਚ ਵੀ ਚਲਿਆ ਗਿਆ ਸੰਗਰੂਰ ਵਾਲਿਆਂ ਦਾ, ਤਾਂ ਇਹ ਵੀ ਇਹ ਵੀ ਫਾਇਦਾ ਹੋਊ ਤੁਹਾਨੂੰ ਹੈ ਜੀ।
ਹਾਂਜੀ ਹਾਂ, ਇਹ ਵੀ ਫਾਇਦਾ ਹੋ ਗਿਆ, ਇਹ ਵੀ ਫਾਇਦਾ ਹੋ ਗਿਆ।
ਹਾਂ, ਉਹ ਬੜੀ ਵੱਡੀ ਧੜੇਬੰਦੀ ਰਹੀ ਆ ਇੱਥੇ ਦੋ ਆਗੂਆਂ ਦੀ, ਉਹ ਦੋਨੇ ਹੀ ਬੀਜੇਪੀ 'ਚ ਚਲੇ ਗਏ ਹੁਣ।
ਹਾਂਜੀ ਹਾਂਜੀ ਹਾਂਜੀ।
ਉਹ ਤੁਹਾਡੇ ਵਾਲਾ ਮਤਲਬ ਉੱਥੇ ਹੁਣ ਬੀਜੇਪੀ ਵਾਲੇ ਰੌਲਾ ਪਿੱਟਦੇ ਆ।
ਇੱਥੇ ਸਾਡੀ ਸਾਡੀ ਦੇਖੋ, ਜਿਹੜੇ ਤਾਂ ਇੱਥੋਂ ਦੇ ਵਰਕਰ ਸੀ ਉਹ ਸਾਰੇ ਉਵੇਂ ਖੜ੍ਹੇ ਨੇ ਪਾਰਟੀ ਦੇ ਨਾਲ, ਇਕੱਲੇ ਲੀਡਰ ਹੀ ਗਏ ਨੇ ਅਤੇ ਔਰ ਪੂਰੇ ਉਹ ਜਜ਼ਬੇ ਨਾਲ ਕੰਮ ਕਰ ਰਹੇ ਆ।
ਜੀ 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 ਜੀ
ਅਤੇ ਤੁਸੀਂ ਦੇਖਦੇ ਹੋ, ਤੁਹਾਨੂੰ ਸਾਡੇ ਤੋਂ ਵੱਧ ਪਤਾ ਲੱਗਦਾ ਹੋਊਗਾ ਵੀ ਜਦੋਂ ਉਹ ਸੀਗੇ ਉਦੋਂ ਪਾਰਟੀ ਦੀ ਕੀ ਪੋਜੀਸ਼ਨ ਸੀ, ਅੱਜ ਪਾਰਟੀ ਕਿਸ ਪੋਜੀਸ਼ਨ ਦੇ ਉੱਤੇ ਹੈ।
ਜੀ ਜੀ
ਤਾਂ ਮੈਨੂੰ ਭਰੋਸਾ ਵੀ ਜਿੱਥੇ ਮੰਨ ਲਓ ਮੈਂ ਕੰਮ ਕਰ ਰਿਹਾ ਆਪਣੇ ਜ਼ਿਲ੍ਹੇ ਦੇ ਵਿੱਚ, ਵੀ ਅਸੀਂ ਇੱਥੋਂ ਪਾਰਟੀ ਨੂੰ ਜਿਤਾ ਕੇ ਤੋਰਾਂਗੇ।
ਜੀ ਹੁਣ ਇੱਥੇ ਮਸਲਾ ਇੱਕ ਇਹ ਵੀ ਆਉਂਦਾ ਵੀ ਆਪਣੇ ਲੋਕ ਸਭਾ ਹਲਕਾ ਸੰਗਰੂਰ ਹੈ ਜਿਹੜਾ, ਇਹਦੇ 'ਚ ਤਿੰਨ ਜ਼ਿਲ੍ਹੇ ਪੈ ਗਏ ਜੀ। ਆਪਣਾ ਹੋ ਗਿਆ ਮਲੇਰਕੋਟਲਾ ਹੋ ਗਿਆ ਅਤੇ ਸੰਗਰੂਰ ਤਾਂ ਹੈਗਾ ਹੀ ਹੈ, ਅਤੇ ਇਹ ਮਤਲਬ ਤਿੰਨ ਤਿੰਨ ਹਲਕੇ ਲਾ ਲਓ, ਚਾਰ ਉਧਰ ਚਾਰ ਰਹਿ ਗਏ ਨੇਗੇ, ਆਪਣੇ ਕੋਲੇ ਤਿੰਨ ਆ ਗਏ।
ਹਾਂਜੀ,
ਸੋ ਇਸ ਤਰ੍ਹਾਂ ਹੁਣ ਜਿਹੜੀ ਹਲਕਿਆਂ ਦੇ ਵਿੱਚ ਵੀ ਆ, ਤਾਂ ਫਿਰ ਇਹ ਤਾਲਮੇਲ ਕਿਵੇਂ ਬਣਦਾ ਵੀ ਦੂਸਰੇ ਜ਼ਿਲ੍ਹਿਆਂ ਵਾਲੇ ਆ ਜਿਹੜੇ ਜ਼ਿਲ੍ਹਾ ਪ੍ਰਧਾਨ ਵੀ ਨੇ ਜਾਂ ਉੱਥੋਂ ਦੀ ਜਿਹੜੀ ਹੈਗੀ ਲੀਡਰਸ਼ਿਪ ਹੈਗੀ, ਉਹਦਾ ਤੁਹਾਡਾ ਕਿਵੇਂ ਤਾਲਮੇਲ ਸਾਰਿਆਂ ਨਾਲ ਬਣ?
ਦੇਖੋ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਿਆ ਵੀ ਜਦੋਂ ਇਲੈਕਸ਼ਨ ਅਨਾਉਂਸ, ਕੈਂਡੀਡੇਟ ਅਨਾਉਂਸ ਹੋ ਗਿਆ, ਤਾਂ ਉਹ ਸਾਰੇ ਬੰਦਿਆਂ ਨੇ ਆਪਣੇ ਆਪ ਹੀ ਉਹ ਟੀਮ ਦੇ ਵਿੱਚ ਸ਼ਾਮਲ ਹੋ ਜਾਣਾ।
ਜੀ ਜੀ
ਇੱਥੇ ਕੋਈ ਇਕੱਲੇ ਪਾਰਲੀਮੈਂਟ ਬੰਦਾ ਕੋਈ ਇਕੱਲਾ ਕੈਂਡੀਡੇਟ ਲੜ ਨਹੀਂ ਸਕਦਾ। ਇਹ ਤਾਂ ਸਾਰੇ ਜਿਹੜੇ ਉੱਥੋਂ ਦੇ ਆਗੂ ਹੁੰਦੇ ਉਹਨਾਂ ਦੇ ਸਹਿਯੋਗ ਨਾਲ ਚੋਣ ਲੜੀ ਜਾਂਦੀ ਹੈ।
ਜੀ ਜੀ
ਸਾਡੀ ਹਰ ਹਲਕੇ ਦੇ ਵਿੱਚ ਟੀਮ ਹੈ, ਚਾਹੇ ਲਹਿਰਾ, ਦਿੜਬਾ, ਸੁਨਾਮ, ਧੂਰੀ, ਸੰਗਰੂਰ, ਮਲੇਰਕੋਟਲਾ ਜਿਹੜੇ। ਤਾਂ ਮੈਨੂੰ ਲੱਗਦਾ ਵੀ ਉਹ ਸਰਵੇ ਦੇ ਆਧਾਰ 'ਤੇ ਕਈ ਕੁਝ ਦੇਖੇ ਜਾਣਗੇ ਵੀ ਲੋਕ ਕਿਹਦੇ ਲਈ ਜ਼ਿਆਦਾ ਰਿਸਪੋਂਸ ਕਰਦੇ ਨੇ, ਜਿਹੜੇ ਪਾਰਲੀਮਾਨੀ ਹਲਕੇ ਦੀ ਸੀਨੀਅਰ ਲੀਡਰਸ਼ਿਪ ਆ ਉਹ ਕਿਹੜੇ ਬੰਦੇ ਨਾਲ ਜ਼ਿਆਦਾ ਜ਼ਿਆਦਾ ਜਿਹਨੂੰ ਰਿਸਪੋਂਸ ਕਰਦੀ ਹੈ, ਕਿਹਦਾ ਵਿਰੋਧ ਹੈ, ਕਿਹਦਾ ਨਹੀਂ ਵਿਰੋਧ।
ਜੀ ਜੀ
ਇਹ ਸਾਰੀਆਂ ਸਾਰੀਆਂ ਗੱਲਾਂ ਨੂੰ ਮਤਲਬ ਮਨ ਹਾਂ ਅਸੈਸਮੈਂਟ ਕਰਕੇ ਹੀ ਪਾਰਟੀ ਟਿਕਟ ਦਊਗੀ।
ਧੜੇਬੰਦੀ ਤੋਂ ਵੀ ਕਿਹੜਾ ਬੰਦਾ ਧੜੇਬੰਦੀ ਤੋਂ ਉੱਪਰ ਹੈ ਜਾਂ ਜੀ ਜੀ ਧੜੇਬੰਦੀ ਤੋਂ ਬਾਹਰ ਨੇ ਜਿਹੜੇ ਬੰਦੇ, ਉਹਨਾਂ ਦੇ ਵੱਖਰਾ ਤੌਰ 'ਤੇ ਸੋਚਿਆ ਜਾਊ।
ਹਾਂਜੀ ਹਾਂਜੀ ਹਾਂਜੀ
ਬਾਕੀ ਇਹਦੇ 'ਚ ਹੁਣ ਪਿਛਲੇ ਦਿਨਾਂ ਦੇ ਵਿੱਚ ਆਪਾਂ ਇਹ ਵੀ ਦੇਖਿਆ ਵੀ ਰਾਹੁਲ ਗਾਂਧੀ ਜੀ ਦੇ ਵੀ ਇਹ ਵਿਚਾਰ ਸੀਗਾ ਵੀ ਜਿਹੜੇ ਨਵੇਂ ਚਿਹਰੇ, ਯੰਗ ਜਨਰੇਸ਼ਨ ਆ ਜਿਹੜੀ ਅੱਗੇ ਆਵੇ। ਸੋ
ਹਾਂ, ਥੋੜ੍ਹਾ ਜਿਹਾ ਹੁੰਦਾ ਵੀ ਪਹਿਲੇ ਕੁਛ ਨਾ ਕੁਛ ਦੇਖੋ, ਸਾਰੇ ਨਵੇਂ ਵੀ ਨਹੀਂ, ਕੁਛ ਪੁਰਾਣਿਆਂ ਦੀ ਵੀ ਲੋੜ ਹੁੰਦੀ ਹੈ, ਉਹਨਾਂ ਦੇ ਤਜਰਬੇ ਦੀ, ਉਹਨਾਂ ਦੇ ਸਹਿਯੋਗ ਦੀ, ਉਹਨਾਂ ਦੀ ਵੀ ਲੋੜ ਹੁੰਦੀ ਹੈ।
ਹੂੰ ਜੀ ਜੀ
ਅਤੇ ਕੁਛ ਨਾ ਕੁਛ ਮੈਂ ਚਾਹੁੰਦਾ ਵੀ ਸਾਰੇ ਲੀਡਰਸ਼ਿਪ ਵੀ ਚਾਹੁੰਦੀ ਵੀ ਕੁਛ ਨਵੇਂ ਵੀ ਹੋਣੇ ਚਾਹੀਦੇ ਨੇ, ਰਲਵਾਂ ਮਿਲਵਾਂ ਕੰਮ।
ਜੀ ਬਿਲਕੁਲ।
ਜੇ ਅਸੀਂ ਕਹੀਏ ਵੀ ਸਾਰੇ ਪੁਰਾਣੇ ਹੋਣ ਅਤੇ ਹੁਣ ਕੋਈ ਜੇ ਕਹੀਏ ਵੀ ਬਹੁਤ ਵੱਡਾ ਚਿਹਰਾ ਚਾਹੀਦਾ, ਉਹ ਚਿਹਰੇ ਵਾਲੀ ਗੱਲ ਤਾਂ ਲੋਕਾਂ ਨੇ ਖਤਮ ਕਰਤੀ,
ਹੂੰ ਹਾਂ ਬਿਲਕੁਲ ਜੀ ਬਿਲਕੁਲ।
ਠੀਕ ਹੈ ਨਾ। ਅਤੇ ਦੂਸਰੀ ਗੱਲ ਵੀ ਅਸੀਂ ਜਿਹੜੇ ਪੁਰਾਣੇ ਸਾਡੇ ਲੀਡਰ ਸੀ ਉਹਨਾਂ ਨੂੰ ਇਹ ਕਹਿ ਕੇ ਪਾਸ ਨਹੀਂ ਕਰ ਸਕਦੇ ਵੀ ਸਾਰੇ ਨਵੇਂ ਹੀ ਆਉਣਗੇ।
ਹੂੰ
ਸਾਨੂੰ ਉਹਨਾਂ ਪੁਰਾਣਿਆਂ ਦੀ ਵੀ ਬਹੁਤ ਲੋੜ ਹੈ ਅਤੇ ਨਵੀਂ ਲੀਡਰਸ਼ਿਪ ਦੀ, ਨਵੇਂ ਜਿਹੜੇ ਲੋਕਾਂ ਦੀ ਵੀ ਲੋੜ ਹੈ।
ਇਹਦੇ 'ਚ ਇਹ ਵੀ ਇੱਕ ਪੱਖ ਰਹਿਣਾ ਨਾ, ਜਿਹੜੇ ਮਤਲਬ ਪੁਰਾਣੀ ਲੀਡਰਸ਼ਿਪ ਹੈਗੀ ਉਹਨਾਂ ਦੇ ਉੱਪਰ ਮਤਲਬ ਕੋਈ ਵੀ ਆ, ਚਾਹੇ ਗਲਤੀਆਂ ਵੀ ਨੇ, ਚੰਗੇ ਕੰਮ ਵੀ ਹੁੰਦੇ ਆ, ਮਾੜੇ ਕੰਮ ਵੀ ਹੁੰਦੇ ਆ, ਗਲਤੀਆਂ ਵੀ ਹੁੰਦੀਆਂ, ਮਤਲਬ ਬੰਦਾ ਕੰਮ ਕਰਦਾ, ਪਰ ਪੁਰਾਣੀ ਲੀਡਰਸ਼ਿਪ ਦੇ ਖਿਲਾਫ ਮਤਲਬ ਜਿਹੜੇ ਸਾਡੇ ਹੁਣ ਦੇ ਮੌਜੂਦਾ ਸੀ ਐਮ ਸਾਹਿਬ ਆ ਜਾਂ ਹੋਰ ਹੈ ਇਹਨਾਂ ਦੇ ਪਾਰਟੀ ਦੇ ਆਗੂ, ਉਹਨਾਂ ਕੋਲ ਬੋਲਣ ਲਈ ਬਹੁਤ ਕੁਛ ਆ। ਪਰ ਨਵੇਂ ਚਿਹਰਿਆਂ ਨੂੰ ਇਸ ਗੱਲ ਦੀ ਵੀ ਰਿਲੀਫ ਰਹੂਗੀ ਕਿਉਂਕਿ ਉਹ ਨਵੇਂ ਹੁੰਦੇ ਆ, ਫਰੈਸ਼ ਹੁੰਦੇ ਆ, ਉਸ ਤਰ੍ਹਾਂ ਦਾ।
ਉਹ ਦੇਖੋ ਜੀ, ਜੇ ਕਿਸੇ ਨੇ ਕੋਈ ਗਲਤ ਕੰਮ ਕੀਤਾ ਉਹਦੇ ਖਿਲਾਫ ਤਾਂ ਲੋਕ, ਅੱਜ ਕੱਲ੍ਹ ਸੀ ਐਮ ਦੇ ਬੋਲਣ ਤੋਂ ਪਹਿਲਾਂ ਲੋਕ ਹੀ ਬੋਲਣਗੇ, ਬੋਲਦੇ ਵੀ ਨੇ, ਠੀਕ ਹੈ।
ਹੂੰ ਹੂੰ ਲੋਕ ਬੋਲਣਗੇ ਜੀ। ਹਾਂ ਜੀ
ਮੈਨੂੰ ਵੀ ਇਸ ਤਰ੍ਹਾਂ ਦੀ ਸਾਡੇ ਜਿਹੜੇ ਨਹੀਂ ਕੋਈ ਦਿੱਕਤ ਆਊਗੀ।
ਜੀ ਬਿਲਕੁਲ।
ਹਾਂਜੀ, ਜਿਹੜੇ ਪਾਰਟੀ ਸਾਫ਼ ਸੁਥਰੇ ਅਤੇ ਚੰਗੇ ਚਿਹਰੇ ਲੈ ਅੱਗੇ ਲੈ ਕੇ ਆਏਗੀ।
ਇਹਦੀ ਪ੍ਰਾਇਓਰਟੀ ਕੀ ਰੱਖੋਗੇ ਤੁਸੀਂ? ਮਤਲਬ ਤੁਹਾਨੂੰ ਟਿਕਟ ਪਾਰਟੀ ਦੇ ਦਿੰਦੀ ਹੈ, ਫਿਰ ਕੀ ਪ੍ਰਾਇਓਰਟੀ ਹੋਊ ਤੁਹਾਡੀ ਲੋਕ ਸਭਾ? ਔਰ ਕਿਉਂਕਿ ਸਭ ਤੋਂ ਵੱਡੀ ਪੰਚਾਇਤ ਹੈ, ਅਸੀਂ ਕਹਿ ਸਕਦੇ ਹਾਂ ਸਾਡੇ ਦੇਸ਼ ਦੀ ਪਾਰਲੀਮੈਂਟ ਹੈ, ਉਹਦੇ ਵਿੱਚ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ ਜਿਹੜੀਆਂ ਕੇਂਦਰ ਨਾਲ ਖੜੀਆਂ ਨੇਗੀਆਂ, ਤੁਹਾਡੀ ਕੀ ਪ੍ਰਾਇਓਰਟੀ ਹੋਊ ਉਹਦੇ ਬਾਰੇ?
ਦੇਖੋ, ਜਿਹੜਾ ਜਿਸ ਤਰ੍ਹਾਂ ਇਹ ਇੱਥੋਂ ਅਸੀਂ ਜਿੱਤ ਜਾਂਦੇ ਸਾਡੇ ਬੰਦੇ 'ਚ ਤੇ ਸੈਂਟਰ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਬਣਦਾ ਨਾ, ਜੇ ਸਰਕਾਰ ਬਣ ਜਾਂਦੀ ਹੈ ਫਿਰ ਹੋਰ ਤਰੀਕੇ ਨਾਲ ਕੰਮ ਹੁੰਦੇ ਨੇ, ਜੇ ਸਰਕਾਰ ਨਹੀਂ ਬਣਦੀ ਹੋਰ ਤਰੀਕੇ ਨਾਲ ਹੁੰਦੇ ਨੇ।
ਹਾਂਜੀ, ਹੂੰ ਜੀ ਜੀ।
ਅਤੇ ਜੇਕਰ ਮੈਂ ਤਾਂ ਹੁਣ ਵੀ ਪਾਰਟੀ ਨੇ ਜਿੰਨੀ ਕੁ ਜ਼ਿੰਮੇਵਾਰੀ ਦਿੱਤੀ ਹੈ ਵੀ ਜ਼ਿਆਦਾ ਕੰਮ ਕਾਰ ਛੱਡ ਕੇ ਅਤੇ ਜਿਹੜਾ ਘਰੇ ਆ ਕੇ ਉਹ ਉਹ ਟਾਈਮ ਨੂੰ ਛੱਡ ਕੇ ਬਾਕੀ ਸਾਰਾ ਟਾਈਮ ਲੋਕਾਂ ਨੂੰ ਸਮਰਪਿਤ ਹੈ। ਤਾਂ ਮੇਰੀ ਇੱਛਾ ਹੈ ਵੀ ਹੁਣ ਜਿਹੜੀ ਘਰ ਦੇ ਕੰਮਾਂ ਤੋਂ ਮੁਕਤ ਹੋ ਕੇ ਜੇ ਮੈਂ ਕੁਛ ਬਣ ਗਿਆ ਤਾਂ ਜਿਹੜੀ ਆਪਣੀ ਜ਼ਿੰਦਗੀ ਹੈ ਉਹ ਲੋਕ ਸੇਵਾ ਨੂੰ ਸਮਰਪਿਤ ਕਰ ਦੇਣੀ।
ਜੀ ਬਿਲਕੁਲ। ਸੋ ਕਿਹਦੇ ਨਾਲ ਮੰਨਦੇ ਹੋ ਤੁਹਾਡਾ, ਜੇ ਟਿਕਟ ਮਿਲਦੀ ਹੈ, ਕੰਪੀਟੀਸ਼ਨ ਕਿਹਦੇ ਨਾਲ ਹੋਊ ਤੁਹਾਡਾ?
ਹਜੇ ਦੇਖੋ ਜੀ, ਪਾਰਟੀਆਂ ਦੇ ਕੈਂਡੀਡੇਟ ਕਈ ਦੇ ਆਏ ਨਹੀਂ, ਅਕਾਲੀ ਦਲ ਦਾ ਵੀ ਨਹੀਂ ਆਇਆ।
ਜੀ।
ਜਦੋਂ ਸਾਰੇ ਕੈਂਡੀਡੇਟ ਆ ਗਏ ਜਾਂ ਮੰਨ ਲਓ ਕਾਂਗਰਸ ਮੈਨੂੰ ਟਿਕਟ ਦਿੰਦੀ ਆ, ਇਹ ਤਾਂ ਉਦੋਂ ਸਮੀਕਰਨ ਪਤਾ ਲੱਗੂਗਾ।
ਜੀ।
ਹਜੇ ਤਾਂ ਕੋਈ ਮਤਲਬ ਅਸੀਂ ਇਸ ਤਰ੍ਹਾਂ ਨਹੀਂ ਕਹਿ ਸਕਦੇ ਵੀ ਅਕਾਲੀ ਦਲ ਕਿਹਨੂੰ ਦਿੰਦਾ, ਬੀ ਜੇ ਪੀ ਨਾਲ ਅਲਾਇੰਸ ਹੁੰਦਾ ਕਿ ਨਹੀਂ ਹੁੰਦਾ। ਜਦੋਂ ਸਾਰੀਆਂ ਚੀਜ਼ਾਂ ਖਤਮ ਹੋ ਗਈਆਂ, ਨਿਬੜ ਗਿਆ ਕੰਮ, ਉਦੋਂ ਬਾਅਦ ਪਤਾ ਲੱਗੂ ਸਾਡਾ ਮੁਕਾਬਲਾ ਕਿਹਦੇ ਨਾਲ।
ਸਾਹਮਣੇ ਜੀ
ਪਰ ਕਾਂਗਰਸ ਪੋਜੀਸ਼ਨ ਦੇ ਵਿੱਚ ਦਿੱਤਾ
ਜੀ। ਵੈਸੇ ਤੁਹਾਡਾ ਪਿਛਲਾ ਰਿਕਾਰਡ ਵੀ ਮੀਤ ਨਾਲ ਵੀ ਤੁਹਾਡੀ ਟੱਕਰ ਤੁਰੀ ਆਉਂਦੀ ਹੈਗੀ ਤੇ ਵੀ ਲੋਕਾਂ ਨੂੰ ਦੇਖਣ ਨੂੰ
ਕਰਾਂਗੇ, ਜੋ ਮੈਨੂੰ ਲੱਗਦਾ ਵੀ ਅਸੀਂ ਵਧੀਆ ਮਾਰਜਨ ਦੇ ਨਾਲ ਸੀਟ ਕੱਢਾਂਗੇ।
ਸੋ ਦੋਸਤੋ, ਇਹ ਸਨ ਵੀ ਕਾਲਾ ਢਿੱਲੋਂ ਜੀ, ਜਿਨ੍ਹਾਂ ਨੇ ਬੜੀ ਸਪਸ਼ਟਤਾ ਦੇ ਨਾਲ ਉਹ ਗੱਲਾਂ ਰੱਖੀਆਂ ਨੇ ਕਿ ਕਿਸ ਤਰ੍ਹਾਂ ਇਹ ਦਾਅਵੇਦਾਰ ਨੇ, ਕਿਸ ਤਰ੍ਹਾਂ ਇਹ ਧੜੇਬੰਦੀ ਤੋਂ ਬਾਹਰ ਨੇ, ਕਿਸ ਤਰ੍ਹਾਂ ਦੇ ਸਰਵੇ ਦੀ ਵੀ ਗੱਲ ਕੀਤੀ ਇਹਨਾਂ ਨੇ ਵੀ ਸਰਵਾ ਇਹਨਾਂ ਦੇ ਹੱਕ ਦੇ ਵਿੱਚ ਬੋਲਦਾ ਹੈਗਾ, ਔਰ ਇੱਥੋਂ ਵੀ ਕੰਪੀਟੀਸ਼ਨ ਦੀ ਗੱਲ ਹੈ ਜਿਹੜੀ ਉਹ ਰੱਖ ਰਹੇ ਨੇ ਵੀ ਕਿਸ ਤਰ੍ਹਾਂ ਦਾ ਕੰਪੀਟੀਸ਼ਨ ਦੇਣਗੇ।
ਹਾਂ।
ਹੁਣ ਪਾਰਟੀ ਨੇ ਦੇਖਣਾ ਹੈਗਾ ਕਿ ਇਹਨਾਂ ਨੂੰ ਟਿਕਟ ਇਹਨਾਂ ਦੀ ਝੋਲੀ ਪੈਂਦੀ ਹੈ ਜਾਂ ਨਹੀਂ ਪੈਂਦੀ ਹੈ, ਪਰ ਕਾਲਾ ਢਿੱਲੋਂ ਦੀ ਕਮਰ ਕਸੇ ਕਰਕੇ ਪੂਰੀ ਤਰ੍ਹਾਂ ਮੈਦਾਨ ਦੇ ਵਿੱਚ ਤਿਆਰ ਨੇ। ਧੰਨਵਾਦ।